ਜੇ ਹੋ ਸਕੇ ਤਾਂ ਇਸ ਮਾਤਾ ਦੀ ਜ਼ਰੂਰ ਮਦਦ ਕੀਤੀ ਜਾਵੇ। ਮਾਤਾ ਦਾ ਇੱਕ ਮੁੰਡਾ ਸੀ, ਜਿਸ ਦੀ ਬਹੁਤ ਸਮਾਂ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਨਾ ਹੀ ਮਾਤਾ ਦਾ ਘਰ ਵਾਲਾ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਘਰ ਵਿੱਚ ਕੋਈ ਵੀ ਜੀ ਕਮਾਉਣ ਵਾਲਾ ਨਹੀਂ। ਮਾਤਾ ਦਾ ਹੜ੍ਹ ਦੇ ਵਿੱਚ ਸਾਰਾ ਘਰ ਢਹਿ ਗਿਆ। ਘਰ ਦੀ ਹਾਲਤ ਪਹਿਲਾਂ ਵੀ ਬਹੁਤ ਖਰਾਬ ਸੀ ਅਤੇ ਇੱਕ ਕਮਰਾ ਪਹਿਲਾਂ ਹੀ ਡਿੱਗਿਆ ਹੋਇਆ ਸੀ ਅਤੇ ਦੂਜਾ ਵੀ ਹੁਣ ਢਹਿ ਗਿਆ ਹੈ। ਦੇਖੋ, ਗੋਡੇ ਗੋਡੇ ਗਾਰਾ ਜੰਮਿਆ ਹੋਇਆ ਹੈ। ਘਰ ਦੇ ਅੰਦਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਹਾਂ, ਕੁਝ ਇਸ ਤਰ੍ਹਾਂ ਹਨ। ਮਾਤਾ ਕੋਲ ਸਿਰਫ ਇੱਕ ਹੀ ਮੰਜਾ ਸੀ ਤੇ ਥੋੜ੍ਹਾ ਬਹੁਤਾ ਸਮਾਨ। ਜਦੋਂ ਰਾਵੀ ਦਾ ਬੰਨ੍ਹ ਟੁੱਟਿਆ, ਪਾਣੀ ਦੇ ਇੱਕਦਮ ਵਹਾਅ ਨੇ ਕਈ ਘਰ ਤਬਾਹ ਕਰ ਦਿੱਤੇ। ਉੱਥੇ ਦਾ ਉੱਥੇ ਹੀ ਸਮਾਨ ਰਹਿ ਗਿਆ। ਬਾਲਿਆਂ ਦੀ ਛੱਤ ਸੀ, ਜਿਹਦੇ 'ਚ ਵੱਡਾ ਮੋਰਾ ਪਿਆ ਹੋਇਆ, ਹੁਣ ਘਰ ਰਹਿਣ ਯੋਗ ਨਹੀਂ ਹੈ।